ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ। ਮੈਂ ਲੇਟ ਹੋ ਗਿਆ, ਇਹਦੇ ਲਈ ਮਾਫੀ ਚਾਹੁੰਦਾ। ਸੈਣੀ ਸਾਹਿਬ ਤੋਂ ਮਾਫੀ ਮੰਗ ਲਈ ਮੈਂ, ਮੰਚ ਤੇ ਜੋ ਆਪਣੀ ਕਮੇਟੀ ਬਿਰਾਜਮਾਨ ਹੈ। ਸੋ ਮੈਨੂੰ ਹੁਣ ਹੁਕਮ ਹੋਇਆ ਵੀ ਇੱਕ ਦੋ ਲਫ਼ਜ਼ ਪੰਜਾਬੀ ਦੇ ਜ਼ਰੂਰ ਪੇਸ਼ ਕਰੋ। ਸੋ ਤਿਆਰੀ ਤਾਂ ਹੈ ਨਹੀਂ ਸੀ, ਇੱਦਾਂ ਦਾ ਕੋਈ ਰੁਝੇਵਾਂ ਰਿਹਾ, ਪਰ ਫਿਰ ਵੀ ਤੁਹਾਡੇ ਜੋ ਆਰਡਰ ਨੇ ਉਹਦੇ ਮੁਤਾਬਕ ਮੈਂ ਚੰਦ ਲਫ਼ਜ਼। ਉਹ ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਪਿਆਰ ਪਾ ਕੇ ਤੋੜ ਜੇ ਨਿਭਾਉਣਾ ਨਹੀਂ, ਪਿਆਰ ਵੀ ਕਿਸੇ ਦੇ ਨਾਲ ਪਾਇਓ ਨਾ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਢੋਲ ਦੀ ਧਮਕ ਨਾਲ ਅੱਡੀ ਨਾਲ ਅੱਡੀ ਟੱਪੇ, ਉੱਡਦੇ ਨੇ ਰੰਗਲੇ ਰੁਮਾਲ ਵਈ, ਉੱਡਦੇ ਨੇ ਰੰਗਲੇ ਰੁਮਾਲ ਵਈ। ਡੁੱਲ ਡੁੱਲ ਪੈਂਦਾ ਨੂਰ ਚਿਹਰਿਆਂ ਦੇ ਉੱਤੋਂ, ਰੰਗ ਹੋ ਗਿਆ ਗੱਲ੍ਹਾਂ ਦਾ ਲਾਲੋ ਲਾਲ ਵਈ, ਹੋ ਗਿਆ ਗੱਲ੍ਹਾਂ ਦਾ ਲਾਲੋ ਲਾਲ ਵਈ। ਜਦੋਂ ਮਿਲ ਜਾਂਦੇ ਨੈਣ ਤਾਂ ਪੁਆੜੇ ਜਿਹੇ ਪੈਣ, ਜਦੋਂ ਮਿਲ ਜਾਂਦੇ ਨੈਣ ਤਾਂ ਪੁਆੜੇ ਜਿਹੇ ਪੈਣ। ਦਿਲ ਲੁੱਟ ਹੁੰਦੇ ਵੇਖੇ ਕਈ ਮਿੱਤਰੋ, ਰੋਗ ਇਸ਼ਕੇ ਦਾ ਲਾਇਓ ਨਾ। ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦੁਖਾਇਓ ਨਾ। ਸਾਰਿਆਂ ਦਾ ਧੰਨਵਾਦ ਦਿਲੋਂ।